Mohan Singh ji ਦੀ ਲਿਖਤ ਬਸੰਤ। ਵੇਖ ਬਸੰਤ ਖ਼ਾਬ ਅੰਦਰ ਮੈਂ ਦੱਸੀ ਪੀੜ ਹਿਜਰ ਦੀ, ਹੰਝੂਆਂ ਦੇ ਦਰਿਆ ਫੁੱਟ ਨਿਕਲੇ ਦੇਖ ਝਰੋਕਾ ਦਰਦੀ। ਪੂੰਝ ਅੱਥਰੂ ਮੇਰੇ ਬੋਲੀ ਜੋ ਰੱਬ ਕਰਦਾ ਚੰਗੀ, ਮੋਹਣ ਕਿੰਜ ਬਣਦਾ ਤੂੰ ਸ਼ਾਇਰ ਜੇਕਰ ਮੈਂ ਨਾ ਕਰਦੀ। ਹੁਸਨ ਭਰੀ ਬਸੰਤ ਦੀ ਸ਼ੈਲ ਨੱਡੀ, ਸੀਗੀ ਸਿਖਰ ਜਵਾਨੀ ਤੇ ਆਈ ਹੋਈ। ਕਿਤੇ ਹਿੱਕ ਸੀ ਧੜਕਦੀ ਬੁਲਬੁਲਾਂ ਦੀ, ਕਿਤੇ ਭੌਰ ਦੀ ਅੱਖ ਸਧਰਾਈ ਹੋਈ। ਕਿਤੇ ਸਰ੍ਹੋਂ ਨੇ ਸੋਨਾ ਖਿਲਾਰਿਆ ਸੀ, ਕਿਤੇ ਤਰੇਲ ਨੇ ਚਾਂਦੀ ਲੁਟਾਈ ਹੋਈ। ਸੀ ਬਸੰਤ ਰਾਣੀ ਜਾਂ ਇਹ ਹੀਰ ਜੱਟੀ, ਨਵੀਂ ਝੰਗ ਸਿਆਲਾਂ ਤੋਂ ਆਈ ਹੋਈ। ਇਸ ਸੋਹਣੀ ਬਸੰਤ ਦੀ ਰੁੱਤ ਅੰਦਰ ਐਵੇਂ ਕਿਸੇ ਦੀ ਫੋਟ ਮੈਂ ਛੇੜ ਬੈਠਾ। ਬਹੇ ਗਮਾਂ ਤੋਂ ਪੱਲਾ ਛੁਡਾਉਣ ਲੱਗਾ, ਉਲਟਾ ਸੱਜਰੇ ਗਮ ਸਹੇੜ ਬੈਠਾ। ਫੋਟੋ ਛੇੜੀ ਤੇ ਛਿੜ ਪਿਆ ਦਿਲ ਨਾਲੇ, ਚੜ੍ਹੀ ਗਮਾਂ ਦੀ ਪੀਂਘ ਹੁਲਾਰੇ ਉੱਤੇ। ਆ ਕੇ ਕਿਸੇ ਸਲੇਟੀ ਦੀ ਯਾਦ ਬਹਿ ਗਈ ਮੇਰੇ ਦਿਲ ਦੇ ਤਖ਼ਤ ਹਜ਼ਾਰੇ ਉੱਤੇ। ਅੱਖਾਂ ਮੇਰੀਆਂ ਵਿੱਚੋਂ ਝਨਾਅ ਫੁੱਟ ਪਈ ਕਿਸੇ ਸੋਹਣੀ ਦੇ ਇੱਕੋ ਇਸ਼ਾਰੇ ਉੱਤੇ। ਇਸ ਅਕਲ ਦਾ ਕੱਚੜਾ ਘੜਾ ਲੈ ਕੇ ਔਖਾ ਲੱਗਣਾ ਅੱਜ ਕਿਨਾਰੇ ਉੱਤੇ। ਜੋਸ਼ਾਂ ਅਤੇ ਉਦਰੇਵਿਆਂ ਅੱਤ ਚਾਈ, ਲੱਗੀ ਕਿਸੇ ਦੀ ਯਾਦ ਸਤਾਣ ਮੈਨੂੰ। ਖਲਿਆ ਖਲਿਆ ਫੋਟੋ ਦੇ ਮੂੰਹ ਅੱਗੇ ਸੁਫ਼ਨਾ ਜਿਹਾ ਇੱਕ ਲੱਗ ਪਿਆ ਆਣ ਮੈਨੂੰ। ਕੀ ਹਾਂ ਵੇਖਦਾ, ਇੱਕ ਪਹਾੜ ਉੱਚਾ ਖੜ੍ਹਾ ਇੱਕ ਦਰਿਆ ਦੇ ਤਲ ਉੱਤੇ। ਕੁੱਛੜ ਉਸ ਪਹਾੜ ਦੇ ਇੱਕ ਝੁੱਗੀ ਬੈਠੀ ਹੂਰ ਇੱਕ ਸ਼ੇਰ ਦੀ ਖੱਲ ਉੱਤੇ। ਕਾਲੀ ਰਾਤ ਅੰਦਰ ਗੋਰਾ ਮੂੰਹ ਉਹਦਾ ਜਿਵੇਂ ਬੱਗ ਹੋਵੇ ਕੋਈ ਡੱਲ ਉੱਤੇ। ਜਾਂ ਇਹ ਰਾਧਾ ਵਿਛੋੜੇ ਦੇ ਵਿੱਚ ਹੰਝੂ ਫੁੱਟ ਨਿਕਲਿਆ ਸ਼ਾਮ ਦੀ ਗੱਲ੍ਹ ਉੱਤੇ। ਹੱਥਾਂ ਉਹਦਿਆਂ ਅੰਦਰ ਸਤਾਰ ਪਕੜੀ ਮੱਠੀਆਂ ਮੱਠੀਆਂ ਤਾਰਾਂ ਹਿਲਾ ਰਹੀ ਏ। ਆਪਣੀ ਜ਼ੁਲਫ਼ ਜਿੱਡੀ ਲੰਮੀ ਹੇਕ ਅੰਦਰ ਇੱਕ ਗੀਤ ਵਿਛੋੜੇ ਦਾ ਗਾ ਰਹੀ ਏ। ਤੇਰੇ ਪਰਖ ਲਏ ਕੌਲ ਇਕਰਾਰ ਮਾਹੀਆ, ਨਾਲੇ ਤੱਕਿਆ ਤੇਰਾ ਪਿਆਰ ਚੰਨਾ। ਬੁਲਬੁਲ ਵਾਂਗ ਉਡਾਰੀਆਂ ਮਾਰੀਆਂ ਨੀ, ਮੇਰਾ ਉਜੜਿਆ ਵੇਖ ਗੁਲਜ਼ਾਰ ਚੰਨਾ। ਵੇ ਤੂੰ ਨਵੀਂ ਡੋਲੀ ਵਿਹੜੇ ਆਣ ਵਾਲੀ, ਮੇਰੇ ਠੰਡੇ ਨਾ ਹੋਏ ਅੰਗਿਆਰ ਚੰਨਾ। ਮੇਰੇ ਰਾਹ ਵੀ ਅਜੇ ਨਾ ਹੋਏ ਮੈਲੇ, ਤੈਨੂੰ ਕੁੱਦਿਆ ਸੱਜਰਾ ਪਿਆਰ ਚੰਨਾ। ਪਰ ਤੂੰ ਵੱਖਰੀ ਕੋਈ ਨਾ ਗੱਲ ਕੀਤੀ, ਤੇਰੇ ਕੱਲੇ ਦਾ ਨਹੀਂ ਗਾ ਕਸੂਰ ਮਾਹੀਆ। ਫੁੱਲ ਫੁੱਲ ਤੇ ਭੌਰਿਆਂ ਵਾਂਗ ਫਿਰਨਾ ਇਹਨਾਂ ਮਰਦਾਂ ਦਾ ਰਿਹਾ ਦਸਤੂਰ ਮਾਹੀਆ। ਸ਼ਾਮ ਫਸ ਕੇ ਕੁਬਜ਼ਾ ਦੇ ਪ੍ਰੇਮ ਅੰਦਰ ਦਿੱਤਾ ਰਾਧਿਕਾ ਤਾਈਂ ਵਿਸਾਰ ਚੰਨਾ। ਜਹਾਂਗੀਰ ਨੂੰ ਭੁੱਲੀ ਅਨਾਰਕਲੀ ਜਦੋਂ ਮਿਹਰਾਂ ਨੇ ਕੀਤਾ ਸ਼ਿਕਾਰ ਚੰਨਾ। ਖੁਸਰੋ ਭੁੱਲ ਕੇ ਸ਼ੀਰੀਂ ਦੀ ਸ਼ਕਲ ਮਿੱਠੀ ਸ਼ੱਕਰ ਲਬ ਤੇ ਹੋਇਆ ਨਿਸਾਰ ਚੰਨਾ। ਸੱਸੀ ਸੂਤੜੀ ਨੂੰ ਧੋਖਾ ਦੇ ਪੰਨੂ ਗਿਆ ਹੋਤਾਂ ਦੇ ਨਾਲ ਸਿਧਾਰ ਚੰਨਾ। ਮੇਰਾ ਇਸ਼ਕ ਇਮਾਮ ਸੀ ਕੋਲ ਤੇਰੇ, ਤੂੰ ਵੀ ਵੰਡ ਦਿੱਤਾ ਕਿਸੇ ਹੋਰ ਤਾਈਂ। ਰੱਬ ਸਾਰੇ ਗੁਨਾਹੀਆਂ ਨੂੰ ਬਖ਼ਸ਼ ਦਿੰਦਾ, ਪਰ ਨਾ ਬਖ਼ਸ਼ਦਾ ਇਸ਼ਕ ਦੇ ਚੋਰ ਤਾਈਂ।
ਤੈਨੂੰ ਸੱਜਰੇ ਪਿਆਰਾਂ ਦੀ ਸਹੁੰ ਮਾਹੀਆ, ਕਦੇ ਆਇਆ ਈ ਮੇਰਾ ਖ਼ਿਆਲ ਕਿ ਨਹੀਂ? ਇਹਨਾਂ ਨੈਣਾਂ ਦੇ ਖਾਰੇ ਸਮੁੰਦਰਾਂ ਵਿੱਚ ਕਦੀ ਉੱਠੇ ਨੀ ਡੂੰਘੇ ਉਬਾਲ ਕਿ ਨਹੀਂ? ਕਦੀ ਬੈਠ ਕੇ ਕਿਸੇ ਇਕੱਲ ਅੰਦਰ ਹੌਲਾ ਹੋਇਆ ਏਂ ਹੰਝੂਆਂ ਨਾਲ ਕਿ ਨਹੀਂ? ਕਦੀ ਲਾਇਆ ਈ ਅੱਖਾਂ ਦੇ ਨਾਲ ਚਾ ਕੇ ਮੇਰੇ ਹੱਥਾਂ ਦਾ ਉਣਿਆ ਰੁਮਾਲ ਕਿ ਨਹੀਂ? ਪਰ ਤੂੰ ਕਾਸ ਨੂੰ ਦੁੱਖਾਂ ਦੇ ਮੂੰਹ ਆਉਂਦਾ, ਕਿਉਂ ਤੂੰ ਸੱਪਾਂ ਦੇ ਮੂੰਹ ਤੇ ਪਿਆਰ ਦਿੰਦਾ? ਸਾਰੇ ਮੂੰਹ ਮੁਲਾਹਜ਼ੇ ਨੇ ਜੀਂਦਿਆਂ ਦੇ, ਮੋਇਆਂ ਹੋਇਆਂ ਨੂੰ ਹਰ ਕੋਈ ਵਿਸਾਰ ਦਿੰਦਾ। ਹਿੱਸੇ ਅਸਾਂ ਦੇ ਜੰਗਲਾਂ ਵਿੱਚ ਫਿਰਨਾ, ਹਿੱਸੇ ਤੁਸਾਂ ਦੇ ਉੱਚੀ ਅਟਾਰੀ ਚੰਨਾ। ਸਾਡੇ ਹਿੱਸੇ ਪਹਾੜਾਂ ਦੇ ਤੇਜ਼ ਖਿੰਗਰ, ਹਿੱਸੇ ਤੁਸਾਂ ਦੇ ਪਲੰਘ ਨਵਾਰੀ ਚੰਨਾ। ਹਿੱਸੇ ਅਸਾਂ ਦੇ ਪੋਟਲੀ ਕੰਡਿਆਂ ਦੀ, ਹਿੱਸੇ ਤੁਸਾਂ ਦੇ ਫੁੱਲਾਂ ਦੀ ਖਾਰੀ ਚੰਨਾ। ਗਲ ਅਸਾਂ ਦੇ ਕੰਬਲੀ ਜੋਗਣਾਂ ਦੀ, ਗਲ ਤੁਸਾਂ ਦੇ ਬਾਂਹ ਪਿਆਰੀ ਚੰਨਾ। ਹੁਣ ਤਾਂ ਅੱਖੀਆਂ ਦੇ ਉੱਤੋਂ ਖੋਲ੍ਹ ਪੱਟੀ, ਘੱਤ ਲੂਣ ਨਾ ਅੱਲ੍ਹਿਆਂ ਫੱਟਾਂ ਉੱਤੇ। ਤੇਰਾ ਦਿਲ ਮਿਰਜ਼ਾ ਕਦੋਂ ਤੀਕ ਸੌਂਸੀ, ਭੁੱਲ ਸਾਹਿਬਾ ਦੇ ਸੋਹਲ ਪੱਟਾਂ ਉੱਤੇ। ਉਹ ਵੀ ਸਮਾਂ ਸੀ ਪਲਕ ਨਾ ਝੱਲਦਾ ਸੈਂ ਵੇ ਤੂੰ ਮੇਰੀਆਂ ਅੱਖਾਂ ਵਟਾਈਆਂ ਨੂੰ। ਹੱਸ ਹੱਸ ਕੇ ਵੱਢੀਆਂ ਤਾਰਦਾ ਸੈਂ ਮੇਰੇ ਨੈਣਾਂ ਦੇ ਸ਼ੋਖ ਸਿਪਾਹੀਆਂ ਨੂੰ। ਤੱਕ ਤੱਕ ਕੇ ਮੂਲ ਨਾ ਰੱਜਦਾ ਸੈਂ ਵੇ ਤੂੰ ਮੇਰੀਆਂ ਕੋਮਲ ਕਲਾਈਆਂ ਨੂੰ। ਆ ਕੇ ਨਵਿਆਂ ਖੁਮਾਰਾਂ ਦੇ ਲੋਰ ਅੰਦਰ ਅੱਜ ਭੁੱਲ ਬੈਠੇਂ ਅੱਖੀਆਂ ਲਾਈਆਂ ਨੂੰ। ਲੋਹਾ ਆਖਾਂ ਕਿ ਤੈਨੂੰ ਤਰਾੜ ਆਖਾਂ ਵੇ ਮੈਂ ਕੀ ਆਖਾਂ ਮੇਰੇ ਕੰਤ ਤੈਨੂੰ। ਹੁਣ ਤਾਂ ਛੇਵੀਂ ਬਸੰਤ ਵੀ ਲੰਘ ਗਈ ਏ, ਚੇਤੇ ਆਈ ਨਾ ਆਪਣੀ ਬਸੰਤ ਤੈਨੂੰ। ਉਸ ਦੇ ਮੂੰਹੋਂ ਬਸੰਤ ਦਾ ਨਾਂ ਸੁਣ ਕੇ ਝੜੀ ਝੱਲਿਆਂ ਨੈਣਾਂ ਨੇ ਲਾ ਦਿੱਤੀ। ਰੋਂਦਾ ਦੇਖ ਕੇ ਉਸ ਰੂਹ ਨੇ ਸੋਹਲ ਵੀਣੀ ਮੇਰੀ ਧੌਣ ਦੇ ਗਿਰਦੇ ਵਲਾ ਦਿੱਤੀ। ਮੈਂ ਵੀ ਕੰਬਦੀ ਕੰਬਦੀ ਬਾਂਹ ਆਪਣੀ ਉਸ ਸੋਹਣੀ ਦੇ ਗਲ ਵਿੱਚ ਪਾ ਦਿੱਤੀ। ਗਲੇ ਮਿਲਦਿਆਂ ਹੀ ਮੂਧਾ ਜਾ ਪਿਆ ਮੈਂ, ਮੇਰੀ ਸੱਧਰਾਂ ਹੋਸ਼ ਭੁਲਾ ਦਿੱਤੀ। ਜਦੋਂ ਹੋਸ਼ ਆਈ ਕੀ ਹਾਂ ਦੇਖਦਾ ਮੈਂ, ਨਵੀਂ ਨਾਰ ਸਿਰਹਾਣੇ ਦੇ ਖੜ੍ਹੀ ਹੋਈ ਏ। ਡਿੱਗਾ ਪਿਆ ਵਾਂ ਫਰਸ਼ ਤੇ ਮੂੰਹ ਪਰਨੇ, ਹੱਥੀਂ ਫੋਟੋ ਬਸੰਤ ਦੀ ਫੜੀ ਹੋਈ ਏ। ਧੰਨਵਾਦ।